ਤੇ ਹੁਣ ਤੁਹਾਨੂੰ ਦੱਸਦੇ ਹਾਂ ਕਿ ਪੰਜਾਬ ਦੇ ਸਿੱਖਿਆ ਵਿਭਾਗ ਦੀ ਨਵੀਂ ਪੇਸ਼ਕਸ਼ ਕੀ ਹੈ। ਪੇਸ਼ਕਸ਼ ਹੈ ਗਰਮੀ ਵਿੱਚ ਸਰਦੀ ਦੇ ਮਜ਼ੇ ਲੈਣ ਦੀ। ਸਰਦੀ ਦੇ ਮੌਸਮ ਵਿੱਚ ਬੱਚਿਆਂ ਲਈ ਗਰਮ ਵਰਦੀ ਤਾਂ ਨਹੀਂ ਆਈ, ਪਰ ਹੁਣ ਗਰਮੀ ਦੇ ਮੌਸਮ ਵਿੱਚ ਬੱਚਿਆਂ ਲਈ ਸਰਦੀ ਦੀ ਵਰਦੀ ਦਾ ਸਟਾਕ ਜ਼ਰੂਰ ਆ ਗਿਆ।
ਸਿੱਖਿਆ ਵਿਭਾਗ ਦੀ ਨਵੀਂ ਪੇਸ਼ਕਸ਼, ਗਰਮੀ 'ਚ ਲਓ ਸਰਦੀ ਦੇ ਮਜ਼ੇ। ਸੜਦੀ ਧੁੱਪ 'ਚ ਬੱਚਿਆਂ ਨੂੰ ਸਵੈਟਰ ਫ੍ਰੀ, ਲਓ ਸਵੈਟਰ ਫ੍ਰੀ ਫ੍ਰੀ ਫ੍ਰੀ। ਲਓ ਜੀ, ਪੰਜਾਬ ਸਰਕਾਰ ਦੇ ਕਈ ਕਾਰਨਾਮਿਆਂ ਦੀ ਅਪਾਰ ਅਸਫਲਤਾ ਤੋਂ ਬਾਅਦ ਇੱਕ ਨਵੀਂ ਆਈਟਮ ਪੇਸ਼ ਕੀਤੀ ਗਈ ਹੈ। ਰਾਜਾ ਸਾਹਿਬ ਦਾ ਨਵਾਂ ਆਫਰ ਆ ਗਿਆ ਜੀ। ਸਕੂਲੀ ਬੱਚਿਆਂ ਲਈ ਇਹ ਖਾਸ ਆਫਰ ਗਰਮੀਆਂ ਦੇ ਸੀਜ਼ਨ 'ਚ ਪੇਸ਼ ਕੀਤਾ ਗਿਆ। ਇੱਥੇ ਬੱਚਿਆਂ ਲਈ ਸਕੂਲਾਂ 'ਚ ਵੱਡਾ ਸਟਾਕ ਆਇਆ ਹੈ। ਟੋਪੀਆਂ, ਜੁਰਾਬਾਂ, ਕੋਟੀਆਂ, ਦਸਤਾਨੇ, ਉਹ ਬਈ ਬੱਚਿਆਂ ਦੇ ਹੱਥ ਪੈਰ ਨਿੱਘੇ ਰੱਖਣ ਦੇ ਲਈ। ਓਹੋ, ਪਰ ਬਾਹਰ ਤਾਂ ਸ਼ਾਇਦ ਗਰਮੀ ਪੈ ਰਹੀ ਹੈ। ਬੱਚਿਆਂ ਦੇ ਜਿਹੜੇ ਹੱਥ ਠਰਨੇ ਸੀ ਉਹ ਠਰ ਗਏ, ਤੇ ਹੁਣ ਇਹ ਕੀ ਮਜ਼ਾਕ ਹੈ? ਜੀ ਨਹੀਂ, ਮਜ਼ਾਕ ਨਹੀਂ, ਕੌੜਾ ਸੱਚ ਹੈ। ਫਰੀਦਕੋਟ ਦੇ ਜੈਤੋ ਦੇ ਅਧੀਨ ਪੈਂਦੇ ਸਰਕਾਰੀ ਸਕੂਲ 'ਚ ਪੜ੍ਹਦੇ ਅੱਠਵੀਂ ਤੱਕ ਦੇ ਬੱਚਿਆਂ ਲਈ ਇਹ ਵਰਦੀਆਂ ਆਈਆਂ ਨੇ। ਸਰਦੀਆਂ ਲੰਘ ਗਈਆਂ, ਫੇਰ ਕੀ ਹੋਇਆ? ਉਹ ਭਾਈ ਸਰਕਾਰ ਹੈ, ਕੈਪਟਨ ਹੈ, ਤਾਂ ਕੁਝ ਵੀ ਮੁਮਕਿਨ ਹੈ। ਤੇ ਸਿੱਖਿਆ ਮੰਤਰੀ ਸੋਨੀ ਸਾਹਿਬ ਦੀਆਂ ਤਾਂ ਕਿਆ ਹੀ ਬਾਤਾਂ।
ਪੰਜਵੀਂ ਤੋਂ ਲੈ ਕੇ ਅੱਠਵੀਂ ਤੱਕ ਦੇ ਬੱਚੇ ਦੀਆਂ ਦੋ ਸੌ ਅੜਤਾਲੀ ਹੈ ਜੀ ਇਹ।
ਪੰਤਾਲੀ ਪੰਤਾਲੀ।
ਪੰਤਾਲੀ, ਦੋ ਸੌ ਪੰਤਾਲੀ।
ਠੀਕ ਹੈ, ਅਤੇ ਸੀਜ਼ਨ ਕਿਹੜੇ ਦੀਆਂ ਹੈਗੀਆਂ ਇਹ?
ਇਹ ਸਰਦੀ ਹੈ, ਸਰਦੀ ਸਵਾਟਰ ਹੈ ਜਿਹਦੇ ਵਿੱਚ ਸ਼ਰਟ ਹੈ, ਪੈਂਟ ਹੈ, ਬੂਟ ਹੈ, ਜਰਾਬਾਂ ਜੀ, ਪੰਜ ਚੀਜ਼ਾਂ।
ਸਰਦੀ ਦੇ ਸੀਜ਼ਨ ਦੀਆਂ। ਅਤੇ ਆ ਹਾਂਜੀ।
ਦੀਆਂ ਵਰਦੀਆਂ ਜਿਹੜਾ ਸੈਸ਼ਨ ਲੰਘ ਚੁੱਕਿਆ ਦੋ ਹਜ਼ਾਰ ਅਠਾਰਾਂ ਉੱਨੀ, ਤਾਂ ਅਠਾਰਾਂ ਉੱਨੀ ਸਾਰਾ ਲੰਘ ਚੁੱਕਿਆ, ਵਰਦੀਆਂ ਹੋਣਾ ਹੀ ਹੈ। ਅਤੇ ਵਰਦੀ ਦੀ ਜਿਹੜੀ ਕੁਆਲਿਟੀ ਆ ਉਹ ਵੀ ਵੇਖਣ ਨੂੰ ਵਧੀਆ ਨਹੀਂ ਲੱਗਦੀ ਐਤਕੀ। ਇਸ ਤੋਂ ਪਹਿਲਾਂ ਜਿਹੜਾ ਵਰਦੀ ਉਹ ਚਾਰ ਸੌ ਰੁਪਈਏ ਦੀ ਵਰਦੀ ਦਾ ਸਕੂਲਾਂ ਨੂੰ ਸਿੱਧਾ ਪਾਇਆ ਜਾਂਦਾ ਸੀ। ਟੀਚਰਾਂ ਦੇ ਕੋਲੋਂ ਵਿੱਚ ਪੈਸੇ ਪਾ ਕੇ, ਕਿਸੇ ਦਾਨੀ ਸੱਜਣਾ ਤੋਂ ਪੈਸੇ ਪਾ ਕੇ ਬੱਚਿਆਂ ਨੂੰ ਵਰਦੀਆਂ ਵਧੀਆ ਢੰਗ ਦੀਆਂ ਵਰਦੀਆਂ ਸਪਲਾਈ ਕਰਦੇ ਸੀ। ਤਾਂ ਸਾਰਾ ਸਾਲ ਲੰਘਣ ਦੇ ਬਾਵਜੂਦ ਹੁਣ ਵਰਦੀਆਂ ਮਿਲੀਆਂ ਤਾਂ ਉਹਨਾਂ ਦੇ ਸਾਈਜ਼ ਨਹੀਂ ਠੀਕ। ਤਾਂ ਜਿਹੜੀ ਇਹ ਸਰਕਾਰ ਨੇ ਐਤਕੀ ਛੇ ਸੌ ਰੁਪਈਆ ਹੋਇਆ ਸੀ ਵਰਦੀ ਦਾ ਪੂਰਾ, ਤਾਂ ਸਰਕਾਰ ਨੇ ਆਪਦੇ ਪੱਧਰ 'ਤੇ ਜਿਹੜੇ ਖਰੀਦ ਕੇ ਦਿੱਤੀਆਂ, ਇਹਦੇ ਵਿੱਚ ਵੱਡੀ ਘਪਲੇਬਾਜ਼ੀ ਦੀ ਜਿਹੜੀ ਗੁੰਜਾਇਸ਼ ਹੈਗੀ ਹੈ।
ਸਰਕਾਰ ਦੇ ਇਸ ਕਾਰੇ ਦੀ ਗੰਭੀਰਤਾ ਸ਼ਾਇਦ ਏਸੀ ਕਮਰਿਆਂ 'ਚ ਬੈਠੇ ਅਧਿਕਾਰੀ ਤੇ ਮੰਤਰੀ ਨਾ ਸਮਝ ਸਕਣ, ਪਰ ਪੈਸੇ ਦੀ ਦੁਰਵਰਤੋਂ ਕਿਵੇਂ ਕਰਨੀ ਹੈ ਇਹ ਇਹਨਾਂ ਨੂੰ ਬਖੂਬੀ ਆਉਂਦਾ ਹੈ। ਪਰ ਪੋਲ ਖੁੱਲ ਚੁੱਕੀ ਹੈ ਤੇ ਇਸ ਤੇ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਵੀ ਪੰਜਾਬ ਸਰਕਾਰ ਦੇ ਕਾਰਨਾਮੇ ਦੀ ਨਿਖੇਧੀ ਕੀਤੀ ਹੈ। ਹਰਸਿਮਰਤ ਕੌਰ ਬਾਦਲ ਨੇ ਟਵੀਟ ਕਰਕੇ ਲਿਖਿਆ,
ਵੇਖੋ ਪੰਜਾਬ ਵਿੱਚ ਕੀ ਘਾਲਾ ਮਾਲਾ ਚੱਲ ਰਿਹਾ ਹੈ। ਸਾਰੀ ਸਰਦ ਰੁੱਤ ਬੱਚਿਆਂ ਨੂੰ ਠੰਡ ਵਿੱਚ ਠਰਨ ਲਈ ਮਜਬੂਰ ਕਰਨ ਤੋਂ ਬਾਅਦ ਹੁਣ ਜਦੋਂ ਗਰਮੀਆਂ ਆ ਗਈਆਂ ਨੇ ਤਾਂ ਬੱਚਿਆਂ ਨੂੰ ਸਰਦੀ ਦੀਆਂ ਵਰਦੀਆਂ ਵੰਡੀਆਂ ਜਾ ਰਹੀਆਂ ਨੇ। ਇਸ ਢੰਗ ਨਾਲ ਪੰਜਾਬ ਸਰਕਾਰ ਕੇਂਦਰ ਤੋਂ ਆਏ ਪੈਸੇ ਦੀ ਦੁਰਵਰਤੋਂ ਕਰ ਰਹੀ ਹੈ।
ਉਧਰ ਅਕਾਲੀ ਆਗੂ ਦਲਜੀਤ ਚੀਮਾ ਨੇ ਵੀ ਪੰਜਾਬ ਸਰਕਾਰ ਨੂੰ ਜੰਮ ਕੇ ਕੋਸਿਆ।
ਇਹ ਚੀਜ਼ਾਂ ਤਾਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਚਿੱਠੀ ਰਾਹੀਂ ਪਹਿਲੇ ਧਿਆਨ ਚ ਲੈਂਦੀਆਂ ਸੀ ਕਿ ਬੜਾ ਵੱਡਾ ਇੱਕ ਸਕੈਂਡਲ ਬਣਨ ਜਾ ਰਿਹਾ। ਹੁਣ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਆ ਰਹੀਆਂ ਕਿ ਸਬ ਸਟੈਂਡਰਡ ਵੀ ਮਾਲ ਜਾ ਰਿਹਾ, ਸਾਈਜ਼ ਵੀ ਬੱਚਿਆਂ ਨੂੰ ਪ੍ਰੋਪਰ ਨਹੀਂ ਮਿਲ ਰਹੇ, ਰੰਗ ਵੀ ਸਕੂਲਾਂ ਦੇ ਵਿੱਚ ਲੱਗੇ ਹੋਏ ਨਹੀਂ ਮਿਲ ਰਹੇ, ਤੇ ਫਿਰ ਇਹ ਕਿਸ ਮਕਸਦ ਵਾਸਤੇ ਇਸ ਤਰ੍ਹਾਂ ਖਰੀਦ ਕੀਤੀ ਗਈ, ਇਹਦੀ ਇਨਕੁਆਇਰੀ ਹੋਣੀ ਚਾਹੀਦੀ।
ਇਸ ਸਾਰੇ ਘਾਲੇ ਮਾਲੇ ਨੂੰ ਡੀਈਓ ਸਾਹਿਬ ਜਾਇਜ਼ ਦੱਸਦੇ ਵੀ ਵਿਖਾਈ ਦਿੱਤੇ। ਉਹਨਾਂ ਮੁਤਾਬਕ ਇਹ ਵਰਦੀਆਂ ਤਾਂ ਗਰਮੀਆਂ ਲਈ ਹੀ ਆਈਆਂ ਹਨ, ਬਸ ਸਵੈਟਰ ਕੋਟੀਆਂ ਨਾਲ ਉਹ ਹੀ ਦੇ ਦਿੱਤੀਆਂ ਗਈਆਂ ਨੇ।
ਗਰਲਸ ਹੈਗੀਆਂ, ਕੁੜੀਆਂ ਨੇਗੀਆਂ, ਉਹਨਾਂ ਵਾਸਤੇ ਸਲਵਾਰ ਕਮੀਜ਼, ਦੁਪੱਟਾ, ਸ਼ੂਜ਼ ਅਤੇ ਜਰਾਬਾਂ, ਨਾਲ ਉਹਦੇ ਕੀ ਹੈ ਐਕਸਟਰਾ ਕੋਟੀ ਹੈਗੀ ਜਿਹੜੀ ਸਰਦੀਆਂ ਵਾਸਤੇ ਹੈ। ਇਸ ਤਰ੍ਹਾਂ ਬੋਆਇਜ਼ ਵਾਸਤੇ ਪੈਂਟ ਸ਼ਰਟ ਔਰ ਪਟਕਾ ਮੁੰਡਿਆਂ ਲਈ। ਤਾਂ ਉਸ ਤੋਂ ਬਾਅਦ ਸਾਡੇ ਕੋਲ ਜਿਹੜਾ ਹੈਗਾ ਕਿ ਬੂਟ, ਜਰਾਬਾਂ ਔਰ ਉਹਦੇ ਨਾਲ ਵੀ ਇੱਕ ਜਿਹੜੀ ਕੋਟੀ ਹੈ ਬੋਆਇਜ਼ ਵਾਸਤੇ, ਉਹ ਐਕਸਟਰਾ ਹੈਗੀ ਹੈ, ਜਿਹੜੀ ਕਿ ਸਰਦੀਆਂ 'ਚ ਆਪਾਂ ਬੱਚੇ ਪਹਿਨਦੇ ਨੇ। ਇਹ ਯੂਨੀਫਾਰਮ ਆਪਣੇ ਕੋਲ।
ਤਾਂ ਇਹ ਹੈ ਜੀ ਸਾਡਾ ਅਗਾਂਹ ਵਧੂ ਸੋਚ ਵਾਲਾ ਪੰਜਾਬ। ਸਰਕਾਰ ਨੇ ਆਉਂਦੀਆਂ ਸਰਦੀਆਂ ਦਾ ਕਿੰਨਾ ਖਿਆਲ ਰੱਖਿਆ, ਪਰ ਮੰਦਭਾਗਾ ਹੈ ਕਿ ਜਦ ਹੁਣ ਇਹ ਵਰਦੀਆਂ ਆਉਂਦੇ ਸਿਆਲ ਹੰਡਾਉਣ ਦਾ ਵੇਲਾ ਆਵੇਗਾ ਤਾਂ ਸਾਈਜ਼ ਬਦਲ ਚੁੱਕੇ ਹੋਣਗੇ ਤੇ ਲੰਘਿਆ ਸਿਆਲ ਤਾਂ ਵਾਪਸ ਆਉਣ ਤੋਂ ਰਿਹਾ। ਬੱਚੇ ਨੇ ਸ਼ਾਇਦ ਐਸੇ ਕਰਕੇ ਸਰਕਾਰ ਸੋਚਦੀ ਹੋ ਕੋਈ ਨਾ ਵੇਖੀ ਜਾਵੇਗੀ। Amandeep, P T C News, Faridkot.